ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਕਿਸ ਤਰੀਕੇ ਦੇ ਨਾਲ ਹਤਾਸ਼ ਹੈ, ਇਹ ਉਹਨਾਂ ਦੀ ਬੇਤੁਕੀ ਬਿਆਨਬਾਜ਼ੀ ਤੋਂ ਪਤਾ ਲੱਗ ਰਿਹਾ। ਹਾਲੇ ਥੋੜੇ ਦਿਨ ਪਹਿਲਾਂ ਜਿਹੜੇ ਲੋਕ ਕਹਿੰਦੇ ਸੀ ਕਿ ਜੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅੱਜ ਉਸੇ ਅਕਾਲ ਤਖਤ ਸਾਹਿਬ ਦੇ ਉੱਤੇ ਸਵਾਲੀਆ ਨਿਸ਼ਾਨ ਖੜਾ ਕਰਤਾ। ਹੁਣ ਥੋੜੇ ਦਿਨ ਉਡੀਕ ਤਾਂ ਲੈਂਦੇ, ਜਥੇਦਾਰ ਸਾਹਿਬ ਨੂੰ ਕੋਈ ਫੈਸਲਾ ਤਾਂ ਲੈ ਲੈਣ ਦਿੰਦੇ। ਔਰ ਅੱਜ ਜਿਸ ਤਰੀਕੇ ਦੀ ਹਤਾਸ਼ਾ ਦੇ ਵਿੱਚ ਝੂਠੀ ਬਿਆਨਬਾਜ਼ੀ ਕੀਤੀ ਗਈ, ਮਾਫੀ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੇ ਡਾਕਟਰ ਦਲਜੀਤ ਚੀਮਾ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ, ਇੱਥੋਂ ਤਾਂ ਪਤਾ ਲੱਗਦਾ ਹੈ ਕਿ ਹੁਣ ਫਰਸਟ੍ਰੇਸ਼ਨ ਦਾ ਲੈਵਲ ਬਹੁਤ ਵੱਧ ਗਿਆ, ਕਿਉਂਕਿ ਕੇਂਦਰੀ ਏਜੰਸੀਆਂ ਦੇ ਇਸ਼ਾਰੇ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਦੀ ਕੋਸ਼ਿਸ਼ ਸੀ, ਉਹ ਤਾਂ ਬੁਰੇ ਤਰੀਕੇ ਦੇ ਨਾਲ ਨਾਕਾਮ ਹੋ ਗਈ। ਪਾਰਟੀ ਦੇ ਕੈਡਰ ਨੇ, ਵਰਕਰਾਂ ਨੇ, ਅਹੁਦੇਦਾਰਾਂ ਨੇ, ਡੈਲੀਗੇਟਾਂ ਨੇ ਇਹ ਲੀਡਰਾਂ ਨੂੰ ਨਕਾਰ ਦਿੱਤਾ ਤੇ ਹੁਣ ਝੂਠੀ ਬਿਆਨਬਾਜ਼ੀ ਤੇ ਉਤਰੇ। ਔਰ ਆਹੀ ਲੀਡਰ, ਇਹਨਾਂ ਨੂੰ ਮੇਰਾ ਸਿੱਧਾ ਸਵਾਲ ਹੈ ਕਿ ਅਗਰ ਮਾਫੀ ਦੇ ਉੱਤੇ ਐਡੇ ਵੱਡੇ ਸਵਾਲੀਆ ਨਿਸ਼ਾਨ ਨੇ, ਤਾਂ ਤੁਸੀਂ ਦੋ ਹਜ਼ਾਰ ਸਤਾਰਾਂ ਦੀ, ਉੱਨੀ ਦੀ, ਬਾਈ ਦੀ, ਚੌਵੀ ਦੀ ਇਹ ਚੋਣਾਂ ਕਿਉਂ ਲੜੀਆਂ? ਕਿਹੜੇ ਮੁਫਾਦ ਸੀ ਜਿਨ੍ਹਾਂ ਕਰਕੇ ਤੁਸੀਂ ਲਗਾਤਾਰ ਪਾਰਟੀ ਦੇ ਵਿੱਚ ਇਹ ਚੋਣਾਂ ਲੜਦੇ ਰਹੇ? ਔਰ ਇਹਨਾਂ ਚੋਂ ਤਾਂ ਕਈ ਜਾਣੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਡੇਰੇ ਵੀ ਗਏ ਸੀ ਵੋਟਾਂ ਮੰਗਣ। ਜਦੋਂ ਪਾਰਟੀ ਦੇ ਵਿੱਚ ਵਿਰੋਧ ਹੋਇਆ, ਲੀਡਰਸ਼ਿਪ ਨੇ ਵਿਰੋਧ ਕੀਤਾ, ਵਰਕਰਾਂ ਨੇ ਵਿਰੋਧ ਕੀਤਾ, ਫਿਰ ਇਹਨਾਂ ਨੂੰ ਮਾਫੀ ਮੰਗਣੀ ਪਈ ਤੇ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਕਰਾਰ ਦਿੱਤਾ। ਕਿਉਂ ਗਏ ਨਹੀਂ ਉੱਥੇ ਢੀਂਡਸਾ ਸਾਹਿਬ, ਪਰਮਿੰਦਰ ਢੀਂਡਸਾ ਗਏ ਨਹੀਂ ਸੀ ਡੇਰੇ, ਮਲੂਕਾ ਸਾਹਿਬ ਗਏ ਨਹੀਂ ਸੀ, ਰੱਖੜਾ ਸਾਹਿਬ? ਹੈ ਕੋਈ ਜਵਾਬਦੇਹੀ ਇਹ ਗੱਲਾਂ ਦੀ? ਔਰ ਅੱਜ ਆ ਕੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਕੱਢ ਲਈ। ਪੜ੍ਹੀ ਹੈ ਤੁਹਾਡੇ ਚੋਂ ਕਿਸੇ ਨੇ ਰਿਪੋਰਟ? ਕਿੱਥੇ ਉੱਥੇ ਲਿਖਿਆ ਕਿ ਜਥੇਦਾਰ ਸਾਹਿਬਾਨਾਂ ਨੂੰ ਸੀਐਮ ਸਾਹਿਬ ਦੀ ਕੋਠੀ ਬੁਲਾਇਆ ਗਿਆ? ਉਹ ਰਿਪੋਰਟ ਦੀ ਫਾਈਂਡਿੰਗ ਹੈ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ। ਹਾਲਾਂਕਿ ਉਹ ਰਿਪੋਰਟ ਕਦੇ ਵੀ ਕਿਸੇ ਜੁਡੀਸ਼ੀਅਲ ਸਕ੍ਰੂਟਨੀ 'ਚ ਪਾਸ ਨਹੀਂ ਹੋ ਸਕੀ, ਪਰ ਉਹਦੇ ਵਿੱਚ ਵੀ ਫਾਈਂਡਿੰਗ ਦਿੱਤੀ ਗਈ ਹੈ ਕਿ ਕੋਈ ਐਸਾ ਸਬੂਤ ਨਹੀਂ ਮਿਲਿਆ ਜਿੱਥੋਂ ਪਤਾ ਲੱਗੇ ਕਿ ਜਥੇਦਾਰ ਸਾਹਿਬਾਨਾਂ ਨੂੰ ਸੀਐਮ ਸਾਹਿਬ ਜਾਂ ਬਾਦਲ ਸਾਹਿਬ ਦੀ ਕੋਠੀ ਬੁਲਾਇਆ ਗਿਆ, ਕਿਉਂਕਿ ਉੱਥੇ ਇਕੱਲੀ ਪੰਜਾਬ ਪੁਲਿਸ ਦੀ ਸਿਕਿਉਰਿਟੀ ਨਹੀਂ ਹੁੰਦੀ, ਉੱਥੇ ਕੇਂਦਰੀ ਏਜੰਸੀਆਂ ਵੀ ਨੇ, ਸੈਂਟਰਲ ਫੋਰਸਸ ਵੀ ਨੇ। ਕੱਲੇ ਕੱਲੇ ਬੰਦੇ ਦਾ ਰਿਕਾਰਡ ਹੁੰਦਾ ਕਿ ਕੌਣ ਅੰਦਰ ਗਿਆ, ਕੌਣ ਬਾਹਰ ਜਾ ਰਿਹਾ। ਫਿਰ ਇਹ ਝੂਠ ਕਿਸ ਗੱਲ ਦੇ ਉੱਤੇ? ਕਿਉਂ? ਕਿਉਂਕਿ ਤੁਹਾਡੀ ਅੱਜ ਸਾਜ਼ਿਸ਼ ਨਾਕਾਮ ਹੋ ਗਈ ਹੈ। ਔਰ ਸਵਾਲ ਤਾਂ ਤੁਹਾਡੇ ਲੋਕਾਂ ਤੇ ਬਹੁਤ ਵੱਡੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਸ ਤਰੀਕੇ ਦੇ ਨਾਲ ਸਵਾਲ ਚੱਕਣਾ, ਅੱਜ ਤੁਹਾਨੂੰ ਦਸ ਪੰਦਰਾਂ ਸਾਲ ਪੁਰਾਣੀ ਮਾਫੀ ਯਾਦ ਆ ਗਈ, ਤੇ ਜਿਹੜੇ ਡੇਰਾ ਸੱਚਾ ਸਾਧ ਦੇ ਉਹ ਸਾਧ ਨੂੰ ਰੋਜ਼ ਬੀਜੇਪੀ ਪਰੋਲ ਤੇ ਛੱਡ ਰਹੀ ਹੈ, ਉਹਦੇ ਖਿਲਾਫ ਤਾਂ ਤੁਹਾਡੇ ਮੂੰਹ ਚੋਂ ਇੱਕ ਸ਼ਬਦ ਨਹੀਂ ਨਿਕਲਿਆ। ਫਿਰ ਸੱਚੀ ਗੱਲ ਹੈ ਕਿ ਤੁਸੀਂ ਕੇਂਦਰ ਦੀ ਸਰਕਾਰ ਬੀਜੇਪੀ ਦੇ ਨਾਲ ਮਿਲ ਕੇ ਖੇਡਦੇ ਹੋ, ਕਿਉਂਕਿ ਜਦੋਂ ਪਰੋਲ ਦਿੱਤੀ ਜਾਂਦੀ ਹੈ ਉਦੋਂ ਤੁਹਾਡੇ ਚੋਂ ਕੋਈ ਨਹੀਂ ਬੋਲਦਾ। ਔਰ ਜਿਸ ਅਕਾਲ ਤਖਤ ਸਾਹਿਬ ਕੋਲੇ ਤੁਸੀਂ ਸਮਰਪਿਤ ਹੋਣ ਦੀਆਂ ਗੱਲਾਂ ਕਰਦੇ ਹੋ, ਤੁਸੀਂ ਉਹਦੇ ਹੁਕਮਨਾਮੇ ਦੇ ਉੱਤੇ ਸਵਾਲ ਚੱਕਦੇ ਹੋ। ਸੋ ਸਵਾਲ ਬਹੁਤ ਵੱਡੇ ਨੇ, ਕਿਉਂਕਿ ਬਲੈਕ ਥੰਡਰ ਦੇ ਸਵਾਲ ਨੇ, ਅਕਾਲ ਤਖਤ ਸਾਹਿਬ ਤੇ ਗੋਲੀਆਂ ਚਲਾਉਣ ਦੇ ਸਵਾਲ ਨੇ। ਉਹ ਸਵਾਲਾਂ ਤੋਂ ਭੱਜਣ ਲਈ ਹੁਣ ਝੂਠ ਬੋਲ ਕੇ ਨਹੀਂ ਸਰਨਾ। ਅੱਜ।